ਤੁਹਾਡੇ ਨਾਲ ਵੀ ਵੱਜੀ ਠੱਗੀ?
ਜੀ, 45 ਲੱਖ ਦੀ ਹੈ ਜੀ।
ਤੁਹਾਡੇ ਨਾਲ ਵੀ ਹੋਈ ਹੈ ਠੱਗੀ?
ਜੀ ਹਾਂਜੀ, ਮੇਰੇ ਦੋ 35-35 ਲੱਖ ਦੇ ਲਿਮਟ ਸੀ।
19 ਕਰੋੜ ਦੀ ਆਵਾਜ਼ ਆ ਚੁੱਕੀ ਆ।
ਤੇ ਅਸੀਂ ਵੇਖੀ ਨਹੀਂ ਕਿ ਮੁੜ ਕੇ ਨਾ ਕੱਢ ਕੱਢ ਵਰਤੇ ਗਏ। ਸਾਡੇ ਕੋਲ ਸਾਰੀ ਡਿਟੇਲ ਆ, ਜਿੱਦਾਂ ਜਿੱਦਾਂ ਪੈਸੇ ਕੱਢੇ ਆ ਨਾ।
25,000 ਦੀ ਲਿਮਟ ਸੀ ਜਿਹੜੀ, ਉਹ ਕੱਢ ਗਏ। 6 ਲੱਖ ਰੁਪਈਆ ਕਰੰਟ ਅਕਾਊਂਟ ਚੋਂ ਕੱਢ ਗਏ।
ਅਸੀਂ ਦੁਬਾਰਾ 21 ਤਰੀਕ ਨੂੰ ਜਮ੍ਹਾਂਬੰਦੀ ਲਵਾਈ। ਉਦਣ ਮੈਨੇਜਰ ਗਿਆ ਪਟਵਾਰੀ ਕੋਲ, ਜਾ ਕੇ ਇਹਨਾਂ ਚੜਾਈ ਹੈ ਰਬਟ। ਇਹ ਵਿੱਚ ਪਟਵਾਰੀ ਵੀ ਨਾਲ ਰਲੇ ਹੋਏ ਨੇ।
ਤੁਹਾਨੂੰ ਲੱਗਦਾ ਵੀ ਇਹ ਪਟਵਾਰੀਆਂ ਦੀ ਮਿਲੀ ਭੁਗਤ ਆ?
ਹਾਂਜੀ, ਮਿਲੀ ਭੁਗਤ।
ਸਟੇਟਮੈਂਟਾਂ ਕਢਾ ਕੇ ਅਸੀਂ ਸਾਰੇ ਪ੍ਰੂਫ ਲਏ ਤੇ ਇਹਨਾਂ ਨੇ ਆਪਦੇ ਖਾਤੇ 'ਚ ਪੇਮੈਂਟਾਂ ਪਾਈਆਂ ਹੋਈਆਂ, ਕੁਝ ਕੈਸ਼ ਕਢਾਇਆ ਹੋਇਆ ਜੀ। ਵੱਧ ਤੋਂ ਵੱਧ ਇਹਨਾਂ ਨੇ ਯਾਨੀ ਕਿ ਵੀ ਆਪਦੇ ਰਿਸ਼ਤੇਦਾਰਾਂ ਦੇ ਖਾਤੇ, ਆਪਦੀ ਵਾਈਫ ਦੇ ਖਾਤੇ, ਆਪਦੀ ਸਿਸਟਰ ਇਨ ਲਾ ਦੇ ਖਾਤੇ, ਸਿਸਟਰ ਖਾਤੇ ਪਏ ਜਿਹੜੇ।
ਉਹ ਤਾਂ ਮੈਂ ਕੋਈ ਚੀਜ਼ ਲੈਣੀ ਸੀ, ਜੋ ਮੈਂ ਸਿੰਬਲ ਸਕੋਰ ਚੈੱਕ ਕਰਾਇਆ, ਉੱਥੋਂ ਮੈਨੂੰ ਪਤਾ ਲੱਗਾ ਮੇਰੇ ਤਾਂ ਇੰਨੇ ਲਿਮਟ ਚੱਲਦੀ ਪਈ ਤੇ ਉੱਤੇ ਲੋਨ ਵੀ ਹੈ 35-35 ਲੱਖ ਦਾ।
ਇਹ ਉਹ ਲੋਕ ਨੇ ਜਿਨ੍ਹਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਵੱਜ ਚੁੱਕੀ ਆ। Capital ਸਮਾਲ Finance ਬੈਂਕ ਦੇ ਮੁਲਾਜ਼ਮਾਂ ਵੱਲੋਂ ਕਰੋੜਾਂ ਦੀ ਠੱਗੀ ਕੀਤੀ ਗਈ ਆ ਔਰ ਜਿਨ੍ਹਾਂ ਲੋਕਾਂ ਦੇ ਨਾਲ ਠੱਗੀ ਹੋਈ ਆ, ਉਹ ਇਸ ਵੇਲੇ ਬੈਂਕ ਦੇ ਮੂਹਰੇ ਧਰਨਾ ਦੇ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾਉਣੇ ਆ ਕਿ ਕਰੋੜਾਂ ਦੀ ਠੱਗੀ ਮਾਰ ਕੇ ਬੈਂਕ ਦੇ ਜਿਹੜੇ ਮੁਲਾਜ਼ਮ ਆ, ਉਹ ਫਰਾਰ ਹੋ ਚੁੱਕੇ ਨੇ। ਤਾਂ ਇਹ ਉਹ ਲੋਕ ਨੇ ਜਿਨ੍ਹਾਂ ਨੇ ਬੈਂਕ ਦੇ ਵਿੱਚ ਪੈਸਾ ਜਮ੍ਹਾਂ ਕਰਾਇਆ, ਲਿਮਟਾਂ ਬਣਵਾਈਆਂ ਜਾਂ ਹੋਰ ਇਦਾਂ ਦਾ ਕੋਈ ਕੰਮ ਸੀ, ਤਾਂ ਕਰੋੜਾਂ ਦੀ ਜਿਹੜੀ ਆ ਉਹ ਠੱਗੀ ਵੱਜ ਚੁੱਕੀ ਹੈ। ਅਸੀਂ ਗੱਲਬਾਤ ਕਰਦੇ ਆ ਉਹਨਾਂ ਲੋਕਾਂ ਦੇ ਨਾਲ। ਭਾਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਆਪਣਾ ਨਾਮ ਸੁੱਖਾ ਸਿੰਘ ਸਨ ਆਫ ਕਰਤਾਰ ਸਿੰਘ ਜੀ, ਪਿੰਡ ਤੇਗਾ ਸਿੰਘ ਵਾਲਾ ਜੀ।
ਕੀ ਮਾਮਲਾ ਕੀ ਹੈ?
25,000 ਦੀ ਲਿਮਟ ਸੀ ਜਿਹੜੀ, ਉਹ ਕੱਢ ਗਏ। 6 ਲੱਖ ਰੁਪਈਆ ਕਰੰਟ ਅਕਾਊਂਟ ਚੋਂ ਕੱਢ ਗਏ ਜੀ। ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਇੱਥੇ ਗੇੜੇ ਮਾਰੇ, ਮੈਸੇਜ ਆਉਂਦਾ ਨਹੀਂ ਸੀ। ਮੈਸੇਜ ਦੇ ਬਤੌਰ ਵੀ ਅਸੀਂ ਇੱਥੇ ਆਏ ਵੀ ਸਾਨੂੰ ਇਸ ਕਰੰਟ ਅਕਾਊਂਟ ਦਾ ਮੈਸੇਜ ਨਹੀਂ ਆਉਂਦਾ ਪਿਆ। ਐਨਾ ਸ਼ਰਮਾ ਮੈਡਮ ਸੀ, ਉਹ ਕਹਿੰਦੇ ਜਗਦੀਪ ਆਏਗਾ ਤਾਂ ਉਹ ਕਰੇਗਾ। ਮੈਂ ਕਿਹਾ ਜਗਦੀਪ ਕੱਲ੍ਹ ਨੂੰ ਬਦਲ ਗਿਆ ਤੇ ਇੱਥੇ ਸਾਡੀ ਤਾਂ ਜਵਾਬਦਾਰੀ ਕੋਈ ਨਹੀਂ ਹੈਗੀ। ਤੇ ਫਿਰ ਅਸੀਂ ਮੈਨੇਜਰ ਕੋਲ ਕੰਪਲੇਂਟ ਕੀਤੀ, ਕੋਈ ਨਹੀਂ, ਕਰਦੇ ਕਰਦੇ ਕਰਕੇ ਬਸ ਹੌਲੀ ਹੌਲੀ ਆ ਫਰੋਡ ਦਾ ਪਤਾ ਲੱਗ ਗਿਆ।
ਤੁਹਾਨੂੰ ਕਿਵੇਂ ਪਤਾ ਲੱਗ ਵੀ ਤੁਹਾਡੇ ਨਾਲ ਠੱਗੀ ਹੋ ਗਈ?
ਅਸੀਂ ਸਟੇਟਮੈਂਟ ਕਢਾਈਆਂ ਜੀ। ਸਟੇਟਮੈਂਟਾਂ ਕਢਾ ਕੇ ਅਸੀਂ ਸਾਰੇ ਪ੍ਰੂਫ ਲਏ ਤੇ ਇਹਨਾਂ ਨੇ ਆਪਦੇ ਖਾਤੇ 'ਚ ਪੇਮੈਂਟਾਂ ਪਾਈਆਂ ਹੋਈਆਂ, ਕੁਛ ਕੈਸ਼ ਕਢਾਇਆ ਹੋਇਆ ਜੀ। ਵੱਧ ਤੋਂ ਵੱਧ ਇਹਨਾਂ ਨੇ ਯਾਨੀ ਕਿ ਵੀ ਆਪਦੇ ਰਿਸ਼ਤੇਦਾਰਾਂ ਦੇ ਖਾਤੇ, ਆਪਦੀ ਵਾਈਫ ਦੇ ਖਾਤੇ, ਆਪਦੀ ਸਿਸਟਰ ਇਨ ਲਾ ਦੇ ਖਾਤੇ, ਸਿਸਟਰ ਖਾਤੇ ਪੈਸੇ ਜਿਹੜੇ ਮੋਟੇ ਪੈਸੇ ਜਿਹਨੇ 9-9 ਲੱਖ ਰੁਪਈਆ ਇਹਨਾਂ ਨੇ ਟ੍ਰਾਂਸਫਰ ਕੀਤਾ ਆ। ਵੀ ਜਿਵੇਂ ਮੰਨ ਲਓ ਮੇਰੇ ਕਿਸੇ ਹੋਰ ਨੂੰ ਪਾਏ ਹੋਏ, ਕਿਸੇ ਦੇ ਕਿਸੇ ਹੋਰ ਤੋਂ ਕੱਢ ਕੇ ਪਾਏ ਹੋਏ, ਇੱਦਾਂ ਸਾਰੀ ਰਲੀ ਮਿਲੀ ਇਹਨਾਂ ਦੀ ਭੁਗਤ ਤੇ ਸਾਰਿਆਂ ਦੀ। ਨਾ ਇੱਕ ਦਾ ਕੀ ਕਰੀ ਜਾਂਦੇ ਵੀ ਜਗਦੀਪ ਕਰ ਗਿਆ, ਜਗਦੀਪ ਕਰ ਗਿਆ। 15 ਲੱਖ ਦੀ ਐਂਟਰੀ ਜਿਹੜੀ ਆ ਆਡਿਟ ਤੇ ਜਾਂਦੀ ਆ। ਵੱਡੀਆਂ ਐਂਟਰੀਆਂ ਜਿਹੜੀਆਂ ਪਾਸ ਹੁੰਦੀਆਂ, ਪਾਸ ਹੁੰਦੀ, ਵੈਰੀਫਿਕੇਸ਼ਨ ਕਿਉਂ ਨਹੀਂ ਹੁੰਦੀ? ਫਿਰ ਪਰਸਨਲ ਬੰਦਾ ਜਿਹੜਾ ਮੁਲਾਜ਼ਮ ਬੈਂਕ ਦਾ ਹੋਵੇ, ਸੈਲਰੀ ਅਕਾਊਂਟ 'ਚ 15-15 ਲੱਖ ਤੋਂ ਲੈ ਕੇ 50-50 ਲੱਖ ਦੀਆਂ ਐਂਟਰੀਆਂ ਜਾਂਦੀਆਂ। ਕੀ ਇਹਨਾਂ ਨੂੰ ਪਤਾ ਨਹੀਂ ਲੱਗਦਾ ਪਿਆ ਵੀ ਇੱਕ ਐਂਟਰੀ ਪ੍ਰੈਸ਼ਰਾਈਜ਼ ਹੋ ਗਈ, ਦੋ ਹੋ ਗਈਆਂ ਤੇ 17 ਐਂਟਰੀਆਂ ਇੱਕ ਇੱਕ ਅਕਾਊਂਟ 'ਚੋਂ ਕਿਵੇਂ ਚਲੇ ਗਈਆਂ?
ਕਿੰਨੇ ਮੁਲਾਜ਼ਮ ਆ ਜਿਨ੍ਹਾਂ ਨੇ ਠੱਗੀ ਕੀਤੀ ਆ?
ਪੰਜ ਮੁਲਾਜ਼ਮ ਆ ਜੀ ਇਹ ਟੋਟਲ ਐਗਰੀਕਲਚਰ ਦਾ ਜਿਹੜਾ ਡਿਪਾਰਟਮੈਂਟ ਆ।
ਕਿਹੜੇ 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 ਆ?
ਇਹ ਸਤਨਾਮ ਆ, ਜਗਦੀਪ ਆ, ਪ੍ਰਿੰਸ ਆ ਤੇ ਇੱਕ ਮੁੰਡਾ ਹੋਰ ਆ, ਉਹਦਾ ਨਾਂ ਨਹੀਂ ਮਾਲੂਮ ਮੈਨੂੰ। ਤੇ ਇੱਕ ਰੋਹਿਤ
ਕਿੰਨੇ ਕੁ ਲੋਕ ਹੋਣਗੇ ਜਿਨ੍ਹਾਂ ਦੇ ਨਾਲ ਠੱਗੀ ਵੱਜ ਚੁੱਕੀ ਹੈ?
ਇਹ ਘੱਟੋ ਘੱਟ ਵੀ ਇੱਥੇ ਜਿਵੇਂ ਜਿਵੇਂ ਪਤਾ ਲੱਗਦਾ, ਪਹਿਲਾਂ 2-4 ਕਰੋੜ, 5 ਕਰੋੜ, 19 ਕਰੋੜ ਤੱਕ ਦੀ ਆਵਾਜ਼ ਹੈਗੀ ਆ ਇਸ ਟਾਈਮ ਇੱਥੇ।
ਹੁਣ ਤੱਕ ਦੀ 19 ਕਰੋੜ ਦੀ ਆਵਾਜ਼ ਆ ਚੁੱਕੀ ਹੈ।
ਹੁਣ ਤੱਕ ਦੀ 19 ਕਰੋੜ ਦੀ ਆਵਾਜ਼ ਆ ਚੁੱਕੀ ਆ, ਜਿਹਦੇ ਵਿੱਚ ਉਹ ਕਹਿੰਦੇ ਆ ਰਿਮਾਂਡ ਤੇ ਲਏ ਹੋਏ ਆ। ਇਹ ਮੈਨੂੰ ਲੱਗਦਾ ਸਟਾਫ ਇੱਥੇ ਨਵਾਂ ਕਰਕੇ ਉਹ ਸਟਾਫ ਪਾਸੇ ਅੰਦਰ ਖਾਤੇ ਪਾਸੇ ਕਰ ਦਿੱਤਾ। ਅਸੀਂ ਉੱਥੇ ਜਲੰਧਰ ਕਲਸਟਰ ਹੈਡ ਇਹਨਾਂ ਦੇ ਗਏ ਸੀ, ਉੱਥੇ ਸਾਡੀ ਮੀਟਿੰਗ ਹੋਈ ਆ। ਉਹ ਆਂਹਦੇ ਤੁਹਾਡਾ ਰੁਪਈਆ ਰੁਪਈਆ ਦਿਆਂਗੇ, ਪਰ ਸਾਨੂੰ ਟਾਈਮ ਦਿਓ। ਪਰ ਟਾਈਮ ਬੌਂਡ ਨਹੀਂ ਕਰਦੇ ਵੀ ਇੰਨੇ ਟਾਈਮ 'ਚ ਦਿਆਂਗੇ ਜਾਂ ਕੋਈ ਲਿਖਤੀ ਦਿਆਂਗੇ। ਜ਼ਬਾਨੀ ਕਲਾਮੀ ਕਹੀ ਜਾਂਦੇ ਵੀ ਤੁਹਾਨੂੰ ਪੈਸੇ ਦਿਆਂਗੇ ਦਿਆਂਗੇ। ਇੱਥੇ ਅਸੀਂ ਆਉਂਦੇ ਰਹੇ ਲਗਾਤਾਰ ਡੇਢ ਮਹੀਨਾ। ਜਗਦੀਪ ਦੇ ਘਰੇ ਚਲੇ ਗਏ, ਅੱਜ ਉਹਦੇ ਘਰੇ ਚਲੇ ਗਏ ਜੀ, ਅੱਜ ਅਸੀਂ ਵਿਜ਼ਿਟ ਤੇ ਚਲੇ ਗਏ ਜੀ। ਅੱਜ ਨਾ ਆਇਓ ਤੁਸੀਂ ਕੱਲ੍ਹ ਨੂੰ ਆਇਓ, ਕੱਲ੍ਹ ਨਾ ਆਇਓ ਤੁਸੀਂ ਪਰਸੋਂ ਨੂੰ ਆਇਓ।
ਪੁਲਿਸ ਨੇ ਕੋਈ ਕਾਰਵਾਈ ਵੀ ਕੀਤੀ ਹੈ?
ਕੋਈ ਕਾਰਵਾਈ ਨਹੀਂ। ਕਹਿੰਦੇ ਜੀ ਰਿਮਾਂਡ ਤੇ ਲਏ, ਰਿਮਾਂਡ ਤੇ ਤਾਂ ਕੋਈ ਸ਼ੱਕ ਨਹੀਂ। ਸਾਨੂੰ ਤਾਂ ਲੱਗਦਾ ਇਹ ਇਹਨਾਂ ਨੇ ਜਿਹੜੇ ਆਪਦੇ ਬੰਦੇ ਆ ਪਾਸੇ ਕਰਕੇ ਇੱਥੇ ਸਟਾਫ ਨਵਾਂ ਬੰਦ ਕਰ ਬੰਦਾ ਨਵਾਂ ਬੌਂਡ ਕਰਤਾ ਵੀ ਕੋਈ ਸੁਣਵਾਈ ਨਹੀਂ ਹੈਗੀ ਜੀ।
ਤੁਹਾਡੇ ਨਾਲ ਵੀ ਵੱਜੀ ਠੱਗੀ?
ਹਾਂਜੀ, 45 ਲੱਖ ਦੀ ਆ ਜੀ।
ਕੀ ਨਾਮ ਕੀ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਕੀ ਪਿੰਡ ਕੀ ਹੈ ਤੁਹਾਡਾ?
ਤੇਗਾ ਸਿੰਘ ਵਾਲਾ ਜੀ।
ਕਿਵੇਂ ਠੱਗੀ ਕਿਵੇਂ ਵੱਜ ਗਈ ਤੁਹਾਡੇ ਨਾਲ?
ਪੈਸੇ ਲਿਮਟ ਜਮ੍ਹਾਂ ਕਰਾਈ ਜੀ ਸਾਰੀ, ਅੱਗੇ 5 ਸਾਲ ਵਰਤੀ 6, ਲੋੜ ਨਹੀਂ ਜਮ੍ਹਾਂ ਕਰਾਤੀ ਆ। ਜਮ੍ਹਾਂ ਕਰਾ ਕੇ ਅਸੀਂ ਕਿਹਾ ਵੀ ਸਾਰੀ ਫਾਈਨਲ ਕਰਤੀ ਆ, ਤਾਂ ਅਸੀਂ ਵੇਖੀ ਨਹੀਂ ਕਿ ਮੁੜ ਕੇ ਨਾ ਕੱਢ ਕੱਢ ਵਰਤੇ ਗਏ। ਸਾਡੇ ਕੋਲ ਸਾਰੀ ਡਿਟੇਲ ਆ, ਜਿੱਦਾਂ ਜਿੱਦਾਂ ਪੈਸੇ ਕੱਢੇ ਆ ਨਾ, ਆ ਮੋਬਾਈਲ ਤੇ ਸਾਰੀ ਡਿਟੇਲ ਆ ਯਾਰ, ਵਿਖਾਈ ਸੁੱਖੇ ਕੱਢ ਕੇ। ਹੋਰ ਜੀ ਡਿਟੇਲ ਆ, ਤਿੰਨਾਂ ਭਰਾਵਾਂ ਦੀ ਆ, 15-15 ਲੱਖ ਦੀ ਲਿਮਟ ਤੇ ਸਾਰੀ ਕੱਢ ਲਈ ਆ। ਚੈੱਕਾਂ ਦੇ ਆਵੇ ਉਦਾਂ ਹੀ ਆਪਦੇ ਚੈੱਕ ਪਿਓ ਨੂੰ ਕਿ ਫੁੱਫੜ ਨੂੰ, ਸਾਰੇ ਰਿਸ਼ਤੇਦਾਰਾਂ ਨੂੰ ਪੈਸੇ ਪਾਏ, 8 ਲੱਖ 6 ਲੱਖ ਚੈੱਕ ਉਦਾਂ ਹੀ ਸਾਰੇ ਵਿੱਚ ਜੀ। ਹਾਂਜੀ, ਸਾਰੀ ਬੇਈਮਾਨੀ ਕੀਤੀ।
ਤੁਹਾਡੇ ਨਾਲ ਹੀ ਵੱਜੀ ਠੱਗੀ?
ਆਪਣੇ ਨਾਲ 12 ਲੱਖ ਦੀ ਠੱਗੀ ਕੀਤੀ ਜੀ ਇਹਨਾਂ। ਮੇਰੇ ਫਾਦਰ ਸਾਹਿਬ ਦੇ ਨਾਂ ਤੇ ਲਿਮਟ ਸੀ, ਸਤਨਾਮ ਸਿੰਘ ਸਨ ਅਵਤਾਰ ਸਿੰਘ। ਇਹਨਾਂ 2024 ਦੇ ਅਗਸਤ ਮਹੀਨੇ ਦੀ ਲਿਮਟ ਵੱਜੀ ਹੋਈ, ਪਰ ਇਹਨਾਂ ਆਪਾਂ ਨੂੰ ਪਤਾ ਨਹੀਂ ਲੱਗਣ ਦਿੱਤਾ। ਜਿਹੜੇ ਸਿਕਿਉਰਿਟੀ ਚੈੱਕ ਆਪਾਂ ਦਿੱਤੇ ਸੀ, ਉਹਨਾਂ ਤੋਂ ਇਹਨਾਂ ਸਾਰੇ ਪੈਸੇ ਕਿਸੇ ਦੇ ਖਾਤਿਆਂ 'ਚ ਟਰਾਂਸਫਰ ਕੀਤੇ ਆ ਗੁਰਮੀਤ ਸਿੰਘ ਦੇ ਨਾਂ ਤੇ। ਜਿੱਦਣ ਆਪਾਂ ਨੂੰ ਇਹ ਪਤਾ ਲੱਗਾ ਵੀ ਫਰਾਡ ਹੋਇਆ ਹੈ, ਅਸੀਂ 16 ਤਰੀਕ ਨੂੰ ਆਪਦੀ ਜਮ੍ਹਾਂਬੰਦੀ ਲਵਾਈ, ਉਹਦੇ ਤੇ ਸਾਡੀ ਕੋਈ ਰਿਕਾਰਡ ਨਹੀਂ ਸੀ ਬੋਲਦਾ ਪਿਆ। ਅਸੀਂ ਪਟਵਾਰੀ ਸਾਹਿਬ ਕੋਲ ਗਏ ਆ ਵੀ ਇੰਝ ਸਾਡੇ ਨਾਲ ਫਰਾਡ ਹੋ ਗਿਆ, ਸਾਡੇ ਨਾਲ ਤੇ ਕੋਈ ਰਬਟ ਆਈ? ਕਹਿੰਦਾ ਨਹੀਂ ਆਈ। ਫਿਰ ਅਸੀਂ ਦੁਬਾਰਾ 21 ਤਰੀਕ ਨੂੰ ਜਮ੍ਹਾਂਬੰਦੀ ਲਵਾਈ, ਉਦਣ ਮੈਨੇਜਰ ਗਿਆ ਪਟਵਾਰੀ ਕੋਲ, ਜਾ ਕੇ ਇਹਨਾਂ ਚੜਾਈ ਹੈ ਰਬਟ। ਇਹ ਵਿੱਚ ਪਟਵਾਰੀ ਵੀ ਨਾਲ ਰਲੇ ਹੋਏ ਨੇ।
ਤੁਹਾਨੂੰ ਲੱਗਦਾ ਵੀ ਇਹ ਪਟਵਾਰੀਆਂ ਦੀ ਮਿਲੀ ਭੁਗਤ ਆ?
ਹਾਂਜੀ, ਮਿਲੀ ਭੁਗਤ। ਪਟਵਾਰੀ ਸਾਹਿਬ ਦੇ ਉਹ ਰੱਖਿਆ ਉਹਨਾਂ ਬੰਦਾ ਸੁਖਵਿੰਦਰ ਸਿੰਘ, ਉਹਨੇ ਆਪਦੇ ਮੂੰਹੋਂ ਕਿਹਾ ਵੀ ਸਾਡੇ ਕੋਲ ਮੈਨੇਜਰ ਆਇਆ, ਅਸੀਂ ਉਹਦੇ ਕਹਿਣ ਤੇ ਚੜਾਈ ਏ। ਤੇ ਇਹਨਾਂ ਬੈਕ ਡੇਟ ਦੀ ਉੱਥੇ ਕਰਤੀ ਵੀ ਸਾਡੇ ਕੋਲ 14 ਤਰੀਕ ਨੂੰ ਆਈ ਏ ਤੇ 15 ਨੂੰ। ਇਹ ਸਾਰਿਆਂ ਦੀ ਮਿਲੀ ਭੁਗਤ ਏ ਜੀ। ਹਾਂਜੀ।
ਤੁਹਾਡੇ ਨਾਲ ਵੀ ਹੋਈ ਹੈ ਠੱਗੀ?
ਹਾਂਜੀ ਜੀ, ਹਾਂਜੀ, ਮੇਰੇ ਵੀ ਦੋ 35 35 ਲੱਖ ਦੇ ਲਿਮਟਾਂ ਸੀਗੀਆਂ ਜੀ।
ਕੀ ਨਾਮ ਕੀ ਆਪਣਾ?
ਮੇਰਾ ਰਣਜੀਤ ਸਿੰਘ ਤੇ ਪ੍ਰਭਜੀਤ ਸਿੰਘ ਦੇ ਨਾਂ ਤੇ ਦੋ ਸੀਗੇ।
ਪਿੰਡ ਕਿਹੜਾ ਆਪਣਾ?
ਫਿਰੋਜ਼ਪੁਰ ਸਿਟੀ ਜੀ।
ਕੀ ਮਾਮਲਾ ਕੀ ਸੀਗਾ?
ਇੱਕ ਸਾਲ ਪਹਿਲਾਂ ਇਹਨੇ ਡਾਕੂਮੈਂਟਸ ਮੇਰੇ ਕੋਲ ਲਏ ਨੇ ਸਾਰੇ, ਘਰੋਂ ਸਾਈਨ ਵੀ ਕਰਾਏ ਨੇ, ਤੇ ਪਰ ਜਦੋਂ ਇੱਥੇ ਆਈਏ ਵੀ ਕਹਿੰਦਾ ਮਹੀਨੇ ਤੱਕ ਲਿਮਟ ਖੁੱਲ ਜਾਏਗੀ, ਮਹੀਨੇ 2 ਮਹੀਨੇ ਤੱਕ ਆਏ, ਲਿਮਟ ਨਹੀਂ ਖੁੱਲੀ। ਹਰ ਵਾਰੀ ਬਹਾਨੇ ਲਾ ਰਿਹਾ ਵੀ 2 ਮਹੀਨੇ ਨੂੰ ਖੁੱਲ ਜਾਏਗੀ, 15 ਦਿਨਾਂ ਨੂੰ ਖੁੱਲ ਜਾਏਗੀ। ਉਹ ਤਾਂ ਮੈਂ ਕੋਈ ਚੀਜ਼ ਲੈਣੀ ਸੀ, ਜੋ ਮੈਂ ਸਿੰਬਲ ਸਕੋਰ ਚੈੱਕ ਕਰਾਇਆ, ਉੱਥੋਂ ਮੈਨੂੰ ਪਤਾ ਲੱਗਾ ਮੇਰੇ ਤਾਂ ਇੰਨੇ ਲਿਮਟ ਚੱਲਦੀ ਪਈ ਤੇ ਉੱਤੇ ਲੋਨ ਵੀ ਹੈ 35 35 ਲੱਖ ਦਾ। ਜਦੋਂ ਇੱਥੇ ਆ ਕੇ ਸਟੇਟਮੈਂਟ ਕਢਾਈ ਤੇ ਮੇਰੀਆਂ ਦੋਨੇ ਲਿਮਟਾਂ 35 35 ਲੱਖ ਦੀਆਂ ਤੇ ਦੋਨਾਂ 'ਚ 0 0 ਬੈਲੈਂਸ ਸੀ, ਸਾਰੇ ਪੈਸੇ ਆਪ ਹੀ ਕਢਾ ਕੇ।
ਬੈਂਕ ਨੇ ਲਿਮਟਾਂ ਕਿਵੇਂ ਬੰਨਤੀਆਂ? ਕਿਉਂਕਿ ਲਿਮਟਾਂ ਲਈ ਜਿਹੜੇ ਕਾਗਜ਼ ਚਾਹੀਦੇ ਹੁੰਦੇ ਆ, ਜਮ੍ਹਾਂਬੰਦੀਆਂ ਚਾਹੀਦੀਆਂ, ਰਜਿਸਟਰੀਆਂ ਚਾਹੀਦੀਆਂ।
ਉਹ ਸਾਰੇ ਜੀ, ਇਹ ਪਹਿਲਾਂ ਐਕਸਿਸ ਬੈਂਕ 'ਚ ਹੁੰਦਾ ਸੀਗਾ, ਉੱਥੇ ਪਹਿਲਾਂ ਇਹਨੇ ਲਿਮਟ ਬੰਨੀ ਸੀਗੀ। ਉਹ ਸਾਰੇ ਕਾਗਜ਼ ਇਹਦੇ ਕੋਲ ਹੈਗੇ ਸੀਗੇ, ਨੰਬਰ ਹੈਗੇ ਸੀ, ਉਸੇ ਉਹੀ ਨੰਬਰ ਇਹਨੇ ਫੇਰ ਲੈ ਲਏ, ਸਾਈਨ ਇਹਨੇ ਘਰੋਂ ਕਰਵਾਏ ਨੇ ਤੇ ਇੱਥੇ ਮੇਰੇ ਕੋਲ ਸਿਕਿਉਰਿਟੀ ਚੈੱਕ ਦੇ ਵੀ ਚਾਰ ਚੈੱਕ ਸਾਈਨ ਕਰਾਏ ਨੇ, ਉਹੀ ਚੈੱਕਾਂ ਦੇ ਨੇ ਸਾਰੀ ਪੇਮੈਂਟ ਬਾਹਰ ਕਢਾਈ ਹੋਈ ਹੈ।
ਮੰਗ ਕੀ ਕਰਦੇ ਹੋ?
ਸਾਨੂੰ ਇੱਥੋਂ ਜੀ ਐਨਓਸੀ ਚਾਹੀਦੀ ਬੈਂਕ ਤੋਂ, ਅਸੀਂ ਇੱਥੋਂ ਕੁਝ ਵੀ ਪੈਸਾ ਨਹੀਂ ਦੇਣਾ ਜੀ। ਸਾਡੇ
ਡਿਫਾਲਟਰ ਵੀ ਹੋ ਗਏ ਹੋਵੋਗੇ ਤੁਸੀਂ?
ਹੋਰ ਜੀ, ਸਿੰਬਲ ਸਕੋਰ ਸਾਡੇ ਘੱਟ ਗਿਆ, ਹੁਣ ਸਾਨੂੰ ਕੁਝ ਮਿਲ ਹੀ ਨਹੀਂ ਸਕਦਾ ਅੱਗੇ ਤੋਂ ਜੀ। 35 ਦੇ 35 ਲੱਖ ਰੁਪਈਆ ਹੀ ਸਾਡਾ ਮਾਈਨਸ 'ਚ ਬੋਲਦਾ ਪਿਆ ਜੀ। ਸਾਡੀ ਮੰਗ ਹੈ ਸਾਨੂੰ ਐਨਓਸੀ ਬੈਂਕ ਵਾਲਾ ਦੇਵੇ ਬਸ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਜੀ।
ਤਾਂ ਬਿਲਕੁਲ 19 ਕਰੋੜ ਜਿਹੜਾ ਰੁਪਈਆ ਉਹ ਹੁਣ ਤੱਕ ਦੀ ਠੱਗੀ ਵੱਜ ਚੁੱਕੀ ਹੈ। ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਦਾ, ਉਵੇਂ ਉਵੇਂ ਲੋਕ ਇੱਥੇ ਬੈਂਕ ਦੇ ਵਿੱਚ ਆਉਂਦੇ ਆ। ਕਿਸੇ ਦੀ ਲਿਮਟ ਆ, ਕਿਸੇ ਦਾ ਕੁਝ ਆ, ਕਿਸੇ ਦਾ ਕੁਝ ਆ। ਤਾਂ ਪੁਲਿਸ ਨੇ ਜਿਹੜੀ ਕਾਰਵਾਈ ਕਰ ਦਿੱਤੀ ਆ, ਪਰਚਾ ਵੀ ਹੋ ਗਿਆ, ਪਰ ਜਿਹੜੀ ਗੋਂਗਲਾਂ ਤੋਂ ਮਿੱਟੀ ਝਾੜਨ ਵਾਲੀ ਜਿਹੜੀ ਉਹ ਕਾਰਵਾਈ ਸਾਬਤ ਹੋ ਰਹੀ ਹੈ, ਕਿਉਂਕਿ ਪੁਲਿਸ ਨੇ ਇੱਕਾ ਦੁੱਕਾ ਜਿਹੜੇ ਬੈਂਕ ਦੇ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ, ਪਰ ਇਹਨਾਂ ਲੋਕਾਂ ਦਾ ਅਜੇ ਮਨ ਨਹੀਂ ਠੰਡਾ ਹੋਇਆ। ਇਹ ਉਹ ਲੋਕ ਨੇ ਜਿਨ੍ਹਾਂ ਦੇ ਨਾਲ ਕਰੋੜਾਂ ਰੁਪਏ ਦੀ ਠੱਗੀ ਵੱਜ ਚੁੱਕੀ ਆ। ਮੰਗ ਆ ਕਿ ਸਾਨੂੰ ਐਨਓਸੀ ਦਿੱਤੀ ਜਾਵੇ, ਐਨਓਸੀ ਦਿੱਤੀ ਜਾਵੇ, ਕਿਉਂਕਿ ਸਿਬਲ ਸਕੋਰ ਵੀ ਖਰਾਬ ਹੋ ਗਿਆ, ਉੱਤੇ 35 ਲੱਖ ਦਾ, 40 ਲੱਖ ਦਾ, ਕਿਸੇ ਦੇ ਕਰੋੜ ਦਾ ਕਰਜ਼ਾ। ਹੁਣ ਵੇਖਣਾ ਇਹ ਹੋਵੇਗਾ ਕਿ ਜ਼ਿਲ੍ਹਾ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਔਰ ਕੈਪੀਟਲ ਬੈਂਕ ਜਿਹੜਾ ਉਹ ਆਪਣੇ ਮੁਲਾਜ਼ਮਾਂ ਤੇ ਕੀ ਕਾਰਵਾਈ ਕਰਦਾ। ਕੈਮਰਾ ਪਰਸਨ ਨਾਲ ਕੀ ਸਿੰਘ, Rozana spokesman, ਫਿਰੋਜ਼ਪੁਰ।